ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੇਸ 13 ਮਾਰਚ ਦੀ ਰਾਤ ਦਾ ਸੀਗਾ। ਇਸ ਘਟਨਾ ਨੂੰ 120 ਦਿਨ ਹੋ ਗਏ। 120 ਦਿਨ ਦਾ ਸ਼ਾਇਦ ਮੈਂ ਕੋਈ ਵੀ ਰਾਤ ਆਰਾਮ ਨਾਲ ਸੋ ਕੇ ਨਹੀਂ ਦੇਖੀ। 120 ਦਿਨ ਦੀ ਇਹ ਸਟਰਗਲ ਜਿਹੜੀ ਹੈ, ਪਹਿਲੇ punjab police, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ FIR ਸੀ ਉਹ ਨਹੀਂ ਹੋ ਰਹੀ ਸੀ। 15 ਤਰੀਕ ਦੀ ਰਾਤ ਨੂੰ 12 ਵਜੇ ਇਹਨਾਂ ਨੇ ਢਾਬੇ ਵਾਲੇ ਦੀ FIR ਕੀਤੀ। ਸਾਡੀ FIR ਨਾ ਕਰਕੇ ਜਿਹੜੀ 14 ਨੂੰ ਸਟੇਟਮੈਂਟ ਦਿੱਤੀ, ਮਗਰ FIR ਢਾਬੇ ਵਾਲਿਆਂ ਦੇ ਨਾਮ ਕੀਤੀ। 15 ਨੂੰ ਸਾਨੂੰ ਪੁਲਿਸ ਸਟੇਸ਼ਨ ਤੇ ਧਮਕਾਇਆ ਗਿਆ। SSP ਜਿਹੜੇ ਸੀਗੇ ਨਾਨਕ ਉਸ ਟਾਈਮ, ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ, ਖਾਲੀ ਕੰਪਰੋਮਾਈਜ਼ ਹੈ, ਕਿਉਂਕਿ ਇਹਨਾਂ ਨੂੰ ਸਵੇਰੇ ਅਵਾਰਡ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ। ਉਦੋਂ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਜੋ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇ ਦਿਓ, ਡਿਪਾਰਟਮੈਂਟ ਨੂੰ ਤੁਸੀਂ ਸਜ਼ਾ ਕਰੋ, ਅਰੈਸਟ ਕਰੋ, ਇਹਨਾਂ ਨੂੰ ਸਜ਼ਾ ਦਿਓ। ਅਸੀਂ ਕੋਈ ਕੋਰਟਾਂ ਤੱਕ ਜਾਣਾ ਨਹੀਂ ਚਾਹੁੰਦੇ ਸੀਗੇ। ਅਸੀਂ ਚਾਹੁੰਦੇ ਸੀ ਇਨਸਾਫ। ਖਾਕੀ ਜਿਹੜਾ ਇੱਕ ਪੁਲਿਸ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ। ਅਸੀਂ ਵੀ ਹੈਡ ਫੇਥ, ਕਿਉਂਕਿ ਅੱਜ ਤੱਕ ਮੈਨੂੰ ਕੋਰਟ ਕਚਹਿਰੀ ਪੁਲਿਸ ਤੇ ਜਾਣਾ ਨਹੀਂ ਪਿਆ ਤੇ ਮੈਂ ਕਦੇ ਡੀਲ ਨਹੀਂ ਕੀਤਾ ਸੀ, ਮੈਨੂੰ ਪਤਾ ਨਹੀਂ ਸੀ। ਤੇ ਮੈਂ SSP Nanak ਦੇ ਉੱਪਰ ਵੀ ਬਹੁਤ ਟਰਸਟ ਕੀਤਾ, ਜੋ ਟਰਸਟ ਉਹਨਾਂ ਨੇ ਸਾਡਾ ਹਰ ਇੱਕ ਜਗ੍ਹਾ ਤੇ ਲੈਵਲ ਤੇ ਤੋੜਿਆ ਔਰ ਮੈਨੂੰ ਮਜਬੂਰ ਕਰਨ ਤੱਕ ਇੰਨਾ ਮਜਬੂਰ ਕਰ ਦਿੱਤਾ ਕਿ ਮੇਰੇ ਸਿਸਟਰ ਔਰ ਬ੍ਰਦਰ ਇਨ ਲਾ ਬੈਠੇ ਹੋਏ, ਉਹਨਾਂ ਨੇ ਮੈਨੂੰ ਟੇਬਲ ਤੇ ਹੱਥ ਰੱਖ ਕੇ ਕਿਹਾ, "Only option with you is compromise." And I told him, ਜੀ, if your father was beaten, would you have compromised? And he was quiet. I said, ਮੇਰੇ ਹਸਬੈਂਡ ਤੇ ਮੇਰਾ ਬੇਟਾ ਅਗਰ ਮਰ ਜਾਂਦਾ ਇਸ ਲੜਾਈ ਤੇ, ਮੈਂ ਕੰਪਰੋਮਾਈਜ਼ ਕਰ ਲੈਂਦੀ ਉਦੋਂ, ਜਾਂ ਅੱਜ ਬਚ ਗਏ ਇਸ ਕਰਕੇ ਕੰਪਰੋਮਾਈਜ਼ ਕਰ ਲਾਂ, ਜਾਂ ਇੰਤਜ਼ਾਰ ਕਰਾਂ ਕਿ ਕਿਸੇ ਹੋਰ ਦਾ ਪੁੱਤਰ ਔਰ ਕਿਸੇ ਹੋਰ ਦਾ ਹਸਬੈਂਡ ਮਰ ਜਾਏ? I said, this is not only for me. ਮਤਲਬ ਅੱਜ ਉਹ ਤੁਸੀਂ ਦੇਖਿਆ ਨਾ, ਮੈਂ ਵੀਡੀਓ ਤੇ ਵੀ ਜਦੋਂ ਉਹ ਕਨਫੈਸ ਕਰੇ ਸੀ, ਇੱਕ ਗੱਲ ਕਹੀ ਸੀ, ਮੈਂ ਕਿਹਾ ਸੀ ਇਹ ਕਰਨਲ ਹੈ, ਇਹ ਮਤਲਬ ਨਹੀਂ ਹੈ, ਮਤਲਬ ਕਰਨਲ ਹੈ ਤੇ ਤੁਸੀਂ ਮਾਰੋਗੇ ਨਹੀਂ, ਕੋਈ ਇੱਕ ਆਮ ਆਦਮੀ ਹੈ ਤੇ ਤੁਸੀਂ ਕੁੱਟ ਸਕਦੇ ਹੋ? ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਅੱਜ ਅਸੀਂ ਪੰਜਾਬ ਤੇ ਦੇਖੋ ਕਿ ਪੁਲਿਸ ਸਟੇਟ ਬਣਦੀ ਜਾ ਰਹੀ ਹੈ। ਕਿਉਂ ਕਹਿੰਦੇ ਆ? ਕਿਉਂਕਿ ਅਸੀਂ ਪੁਲਿਸ ਕੋਲ ਜਾਣ ਤੋਂ ਡਰਦੇ ਹਾਂ। ਈਵਨ ਤੁਸੀਂ you will see, ਤੁਹਾਨੂੰ ਲੋਕਾਂ ਨੂੰ ਵੀ ਬਹੁਤ ਪ੍ਰੈਸ਼ਰ ਆਏ ਸੀਗੇ ਉਦੋਂ, ਬਟ ਫਿਰ ਵੀ ਮੀਡੀਆ ਨੇ, I am really thankful to the complete media, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਦਾ ਮੇਰਾ ਇੱਕ ਰਾਸਤਾ ਜਿਹੜਾ ਤੁਸੀਂ ਖੋਲਿਆ, ਤੁਸੀਂ ਮੇਰੀ ਆਵਾਜ਼ ਬਣੇ ਹੋ। ਅਗਰ ਤੁਸੀਂ ਮੇਰੀ ਆਵਾਜ਼ ਨਹੀਂ ਬਣਦੇ ਤੇ ਮੈਂ ਅੱਜ ਇੱਥੇ ਤੱਕ ਮੈਨੂੰ ਇਹ ਜਸਟਿਸ ਨਹੀਂ ਮਿਲਦਾ। ਤੁਸੀਂ ਦੇਖੋ, ਯੂਟੀ ਇੱਥੇ ਸਿਟ ਨੂੰ ਦਿੱਤੀ, punjab police ਜਦੋਂ ਸਾਡੀ FIR ਹੀ ਕਰਨ ਨੂੰ ਤਿਆਰ ਨਹੀਂ ਸੀਗੀ ਤੇ ਸਿਟ ਨੇ ਸਾਡੇ ਨਾਲ ਕੀ ਇਨਕੁਆਇਰੀ ਕਰਕੇ ਦੇਣੀ ਸੀ? ਜਦੋਂ ਅਸੀਂ ਮੋਡਗਿਲ ਸਰ ਨੇ ਫਰਸਟ ਆਰਡਰਸ ਦਿੱਤੇ ਸੀਗੇ, ਅਸੀਂ ਬਹੁਤ ਖੁਸ਼ ਸੀਗੇ, punjab police ਨੂੰ ਖਿੱਚਿਆ, ਐਫੀਡੇਵਿਟ ਮੰਗੇ, ਜਿਸ ਵਿੱਚ ਇਹਨਾਂ ਨੇ, ਨਾਨਕ ਨੇ ਮਾਫੀ ਮੰਗੀ ਐਫੀਡੇਵਿਟ ਕਿ ਡਿਲੇ FIR ਕਰਨ ਦੀ ਬਹੁਤ ਅਸੀਂ ਮਾਫੀ ਮੰਗਦੇ ਹਾਂ।
ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਆਰਡਰ ਸੀਗੇ, ਉਹ ਆਰਡਰ ਦੇ ਉਹਨਾਂ ਨੇ ਬਹੁਤ ਸਾਰੇ ਇਨਵੈਸਟੀਗੇਸ਼ਨ ਲਈ ਉਹਨਾਂ ਨੇ ਐਫੀਡੇਵਿਟ ਮੰਗੇ ਸੀ। ਜੋ ਬੈਂਚ ਚੇਂਜ ਹੋਇਆ, ਹਰਪ੍ਰੀਤ ਸਿੰਘ ਬਰਾੜ ਦਾ ਬੈਂਚ ਹੀ ਚੇਂਜ ਹੋ ਗਿਆ, ਔਰ ਉਹਨਾਂ ਨੇ ਸਾਨੂੰ ਜਿਹੜੇ ਮੋਡਗਿਲ ਸਰ ਦੇ ਆਰਡਰ ਸੀ, ਉਸ ਆਰਡਰ ਦੇ ਐਫੀਡੇਵਿਟ ਵੀ ਨਹੀਂ ਲਿੱਤੇ। ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਜੀ, ਯੂਟੀ ਕੰਸੈਂਟ ਮੰਗੀ ਹੈ, ਸਾਨੂੰ ਦੇਣੀ ਪਈ, ਅਸੀਂ ਦੇ ਦਿੱਤੀ। ਪਰ ਅਸੀਂ ਸੋਚਿਆ ਚਲੋ ਪੰਜਾਬ ਤੋਂ ਬਾਹਰ, ਇੱਕ ਸੋਚੋ ਅਸੀਂ ਪੰਜਾਬ ਦੇ ਨਾਗਰਿਕ ਹੋ ਕੇ ਪੰਜਾਬ ਤੋਂ ਬਾਹਰ ਮੈਨੂੰ ਜਸਟਿਸ ਮੰਗਣ ਲਈ ਜਾਣਾ ਪਿਆ। ਕਿਉਂ? ਕਿਉਂਕਿ ਪੰਜਾਬ ਸਰਕਾਰ ਤੇ punjab police ਇੰਨੀ ਕਰਪਟਡ ਹੋ ਗਈ ਹੈ ਅੱਜ ਕਿ ਸਾਨੂੰ ਆਪਣੇ ਦੇਸ਼, ਆਪਣੀ, ਮਤਲਬ ਮੇਰੇ ਜਿਹੜਾ ਆਪਣਾ ਡਿਸਟ੍ਰਿਕਟ ਹੈ, ਉਸ ਨੂੰ ਛੱਡ ਕੇ ਮੈਨੂੰ ਬਾਹਰੋਂ ਇਨਸਾਫ ਮੰਗਣਾ, ਕਿਉਂਕਿ ਸਾਨੂੰ ਪਤਾ ਹੈ ਜਦੋਂ 10 ਦਿਨ FIR ਨਹੀਂ ਕਰ ਰਹੇ ਸੀ, ਸਾਡੇ ਉੱਪਰ ਪ੍ਰੈਸ਼ਰ, ਸਾਨੂੰ ਕਹਿੰਦੇ ਤੁਹਾਨੂੰ ਕ੍ਰਾਸ ਪਰਚਾ ਕਰ ਦਾਂਗੇ, ਤੁਸੀਂ ਪਟਿਆਲੇ ਨਹੀਂ ਰਹਿ ਸਕਦੇ, ਤੁਹਾਡਾ ਇੱਕ ਪੁੱਤਰ ਹੈ, ਉਸ ਨੂੰ ਮਾਰ ਦਾਂਗੇ। ਮੈਂ ਆਪਣੇ ਬੇਟੇ ਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੀ, ਅੱਜ 4 ਮਹੀਨੇ ਹੋ ਗਏ। ਉਹ ਕਿ ਜਿੱਥੇ ਜਾਂਦਾ ਮੈਂ ਕਹਿੰਦੀ ਹਾਂ ਮੇਰੇ ਨਾਲ ਜਾਣਾ ਹੈ। ਮਤਲਬ ਮੈਂ ਉਸਨੂੰ ਉਸਦੀ ਲਾਈਫ ਵੀ ਰਿਸਟ੍ਰਿਕਟ ਕਰ ਦਿੱਤੀ ਹੈ, ਕਿਉਂਕਿ ਇਹ ਜਿਹੜੇ ਬੰਦਿਆਂ ਦਾ ਕੋਈ ਮਤਲਬ ਹੈ ਹੀ ਨਹੀਂ ਹੈ, ਵਜੂਦ ਹੀ ਨਹੀਂ ਹੈ, ਉਹ ਕਿਸੇ ਨੂੰ ਵੀ ਮਾਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। ਦਾਰੂ ਪੀਤੇ ਹੋਏ ਅਗਰ ਮੇਰੇ ਹਸਬੰਡ ਕਰਨਲ ਰੈਂਕ ਹੋ ਕੇ ਪਤਾ ਹੁੰਦੇ ਹੋਏ ਮਾਰ ਸਕਦੇ ਨੇ ਤੇ ਕਹਿ ਸਕਦੇ ਨੇ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਤੁਹਾਡਾ ਕਰ ਰਹੇ ਹਾਂ, ਅਗਰ ਬਚ ਗਏ ਤੇ ਸਵੇਰੇ I card ਲੈ ਜਾਇਓ। ਹੁਣ ਤੁਸੀਂ ਦੇਖੋ, ਇਹ ਇੰਨੀ ਮੁਸ਼ਕਿਲ ਨਾਲ ਲੜਾਈ ਲੜਦੇ ਲੜਦੇ ਮੈਂ ਇਹ ਕੇਸ ਨੂੰ ਸ਼ਿਫਟ ਕੀਤਾ। ਯੂਟੀ ਨੇ 23 ਤਰੀਕ ਜਦੋਂ ਐਂਟੀਸਪੇਟਰੀ ਬੇਲ ਨੂੰ ਆਬਜੈਕਟ ਕੀਤਾ, ਤਬ ਤੱਕ ਯੂਟੀ ਆਪਣੀ ਇਨਕੁਆਇਰੀ ਕਰ ਰਹੀ ਸੀ। ਜਦੋਂ ਤੁਹਾਨੂੰ ਯਾਦ ਹੋਣਾ, ਯੂਟੀ ਦਾ ਸੀਆਰਐਮ ਆਇਆ ਸੀ, ਯੂਟੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰੇਡ ਕਰ ਰਹੇ ਹਾਂ, ਮਿਲ ਨਹੀਂ ਰਹੇ, ਅਰੈਸਟ ਨਹੀਂ ਹੋ ਪਾ ਰਹੇ, ਘੁੰਮ ਰਹੇ ਨੇ ਉਹ, ਸਾਨੂੰ ਮਿਲ ਨਹੀਂ ਪਾ ਰਹੇ, ਜਗ੍ਹਾ ਬਦਲ ਰਹੇ ਨੇ। ਔਰ ਯੂਟੀ ਨੇ ਕਿਹਾ ਜੀ ਇਹਨਾਂ ਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਜਾਏ ਔਰ 307 ਲੱਗਦੀ ਹੈ, ਕਿਉਂਕਿ ਇਹਨਾਂ ਨੇ ਜਿਹੜਾ ਇੱਕ ਪੁਲਿਸ 'ਚ ਜੱਜ ਸਾਹਿਬ ਦੇ ਆਰਡਰ ਸੀਗੇ, ਕਹਿੰਦੇ ਕਿ ਜਿਹੜਾ ਡੰਡਾ ਵੀ ਹੁੰਦਾ ਹੈ ਨਾ, ਉਹ ਵੀ ਹਥਿਆਰ ਬਣ ਜਾਂਦਾ ਜਦੋਂ ਪੁਲਿਸ ਵਾਲੇ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਨੇ, ਡੰਡੇ ਨਾਲ ਵੀ ਬੰਦੇ ਦੀ ਮੌਤ ਹੋ ਜਾਂਦੀ ਹੈ। So what they did was, UT ਨੇ 23 ਤਰੀਕ ਤੋਂ 10 ਤਰੀਕ ਦੇ ਵਿੱਚ ਕੀ ਹੋਇਆ ਸਾਨੂੰ ਪਤਾ ਨਹੀਂ। ਯੂਟੀ ਨੇ ਸਾਰੀ ਗੇਮ, ਕਿਉਂਕਿ ਇਹ ਮੈਨੇਜ ਹੋ ਗਏ, ਡੀਜੀ ਉੱਪਰ ਹਾਈ ਲੈਵਲ ਡੀਜੀ ਤੱਕ, ਤੁਸੀਂ ਦੇਖੋ ਇਸ ਕੇਸ ਤੇ ਡੀਜੀ ਤੱਕ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਤੁਸੀਂ ਮੈਨੂੰ ਇਹ ਦੱਸੋ, ਇਹ ਚਾਰ ਐਸਐਚਓ punjab police ਦੇ ਹੋਰ ਨਾਨਕ ਇੰਨਾ ਇੰਪੋਰਟੈਂਟ ਹੈ, ਪੂਰੀ ਪੰਜਾਬ ਸਰਕਾਰ ਤੇ punjab police ਇਹਨਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ। ਇਹ ਕੁਐਸਚਨ ਰਾਈਜ਼ ਕਰਦਾ ਹੈ, ਕਿਉਂ? ਇਹ ਜੀ ਕੀ ਇੰਪੋਰਟੈਂਸ ਹੈ ਚਾਰ ਐਸਐਚਓ ਦੀ ਜਿਹੜੀ punjab police ਔਰ ਪੰਜਾਬ ਗਵਰਨਮੈਂਟ ਇਹਨਾਂ ਨੂੰ ਬਚਾ ਰਹੀ ਹੈ? ਕੀ ਇਹ ਜੇ ਰਾਜ ਹਨ ਜਿਹੜੇ ਇਹਨਾਂ ਨੂੰ ਡਰ ਲੱਗਦਾ ਹੈ ਕਿ ਇਹ ਪਕੜੇ ਗਏ ਤੇ ਇਹ ਖੋਲ ਦੇਣਗੇ ਪੰਜਾਬ ਸਰਕਾਰ ਦੇ ਬਗੈਰ? ਇਹ ਕੇਸ ਮੰਡੌਰ ਐਨਕਾਊਂਟਰ ਕੇਸ ਵੀ ਤੁਹਾਨੂੰ ਪਤਾ ਹੀ ਹੈ, ਉਹ ਕੋਰਟ ਤੇ ਲੱਗਿਆ ਹੋਇਆ, ਹਾਈ ਕੋਰਟ, ਉਸ ਦੀ ਕੱਲ ਡੇਟ ਹੈਗੀ ਹੈ। ਉਹ ਐਨਕਾਊਂਟਰ ਵੀ ਉਹ ਇੱਕ 22 ਸਾਲ ਦੇ, ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਜਸਪ੍ਰੀਤ ਨੇ ਕਿਡਨੈਪ ਕੀਤਾ ਹੋਣਾ, ਮਗਰ ਪੁਲਿਸ ਦਾ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ। That is court to decide ਕਿ what is wrong and right. Police ਨੇ ਆਪਣੇ ਹੱਥ ਨਾਲ ਤੁਸੀਂ ਗੋਲੀਆਂ ਮਾਰੀਆਂ, ਪ੍ਰੂਫਸ ਹੈਗੇ ਨੇ ਕਿ ਪੁਲਿਸ ਨੇ ਗੋਲੀਆਂ ਐਨਕਾਊਂਟਰ ਕੀਤਾ ਹੈ, ਉਹਨਾਂ ਦਾ ਕਲੋਜ਼ ਬੁਲਟ ਕੀਤਾ ਹੈ, ਰਿਪੋਰਟਸ ਆ ਗਈਆਂ। ਉਸ ਤੋਂ ਬਾਵਜੂਦ ਵੀ ਉਸ ਐਨਕਾਊਂਟਰ ਨੂੰ ਬਚਾਉਣ ਲਈ ਸਾਨੂੰ ਪਿਛਲੇ 4 ਮਹੀਨੇ ਤੋਂ ਕੋਈ ਬੰਦਾ ਨਹੀਂ ਛੱਡਿਆ ਇਹਨਾਂ ਨੇ ਜਿਸ ਦੇ ਥਰੂ ਸਾਨੂੰ ਕੰਪਰੋਮਾਈਜ਼ ਕਰਨ ਲਈ ਨਹੀਂ ਕਿਹਾ। 2 ਦਿਨ ਪਹਿਲੇ ਤੱਕ ਬੋਪਾਰਾਏ ਦੇ ਫੈਮਿਲੀ ਸਾਨੂੰ ਅਪਰੋਚ ਕਰੀ ਹੈ, ਢਿੱਲੋਂ ਦੀ ਫੈਮਿਲੀ, ਸ਼ਮਿੰਦਰ ਆ ਕੇ ਮਿਲ ਕੇ ਜਾ ਰਿਹਾ ਕਿ ਮੈਂ ਗਵਾਹ ਬਣਨ ਨੂੰ ਤਿਆਰ ਹਾਂ ਤੇ ਤੁਸੀਂ ਮੈਨੂੰ ਬਚਾ ਲਓ।
ਸ਼ਮਿੰਦਰ ਨੇ ਕਹੀ ਹੈ ਜੀ ਇਹ ਗੱਲ?
ਜੀ ਬਿਲਕੁਲ, ਸ਼ਮਿੰਦਰ ਆ ਕੇ ਮਿਲਿਆ ਸਾਨੂੰ।
ਕਦੋਂ ਕਦੋਂ ਹੋਇਆ ਜੀ ਮੈਮ ਇਹ?
ਇਹ ਸ਼ਮਿੰਦਰ ਨੇ ਢਿੱਲੋਂ ਸਾਹਿਬ ਨੂੰ ਵੀ ਫੋਨ ਕੀਤਾ, ਮੈਨੂੰ ਵੀ ਕੀਤਾ ਕਿ ਸਾਨੂੰ ਬਚਾਉਣ, ਮੈਂ ਗਵਾਹ ਬਣਨ ਨੂੰ ਤਿਆਰ ਹਾਂ, ਗਵਾਹ ਬਣਨ ਨੂੰ ਤਿਆਰ ਹਾਂ, ਤੁਸੀਂ ਪਹਿਲੇ ਕ੍ਰਾਈਮ। ਕਹਿੰਦੇ ਜੀ ਮੇਰਾ ਗੁਨਾਹ ਘੱਟ ਹੈ। ਜੀ ਜਦੋਂ ਬੰਦੇ ਇੱਕ ਮੌਬ ਤੇ ਲੜਦੇ ਨੇ ਤੇ ਗੁਨਾਹ ਕਿਸੇ ਦਾ ਘੱਟ ਨਹੀਂ ਹੁੰਦਾ।
ਤੁਹਾਡੇ ਮੈਮ, ਐਵੀਡੈਂਸ ਹੈ ਕੋਈ, ਜਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਐਵੇਂ ਦੀ ਗੱਲ?
ਜੀ ਐਵੀਡੈਂਸ ਵੀ ਹੋਣਗੇ, ਉਹ ਵੀ ਦੇ ਦਾਂਗੇ ਜੀ ਤੁਹਾਨੂੰ, ਉਹ ਵੀ ਹੈਗੇ ਨੇ, ਮੇਰੇ ਕੋਲ ਆਏ ਨੇ ਉਹ, ਔਰ ਮੈਨੂੰ ਰਿਕੁਐਸਟ ਕੀਤੀ ਹੈ ਕਿ ਯੂਟੀ ਨੂੰ ਬੋਲੋ ਕਿ ਮੇਰਾ ਬਿਆਨ ਦਿਆ। ਯੂਟੀ ਨੇ ਉਹਨਾਂ ਨੂੰ ਕਿਹਾ ਕਿ ਪਹਿਲੇ ਯੂਟੀ ਤਬ ਤੱਕ ਉਹਨਾਂ ਨੂੰ ਕਹਿ ਰਹੀ ਸੀ ਕਿ ਅਗਰ ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਤੁਹਾਨੂੰ ਅਰੈਸਟ ਕਰਨਾ ਪਏਗਾ। ਹੁਣ ਦੇਖੋ 23 ਤਰੀਕ ਤੋਂ 10 ਤਰੀਕ ਦੇ ਅੰਦਰ ਯੂਟੀ ਨੇ ਕੀ ਗੇਮ ਖੇਡੀ। ਜਦੋਂ ਇੱਥੋਂ ਉੱਪਰੋਂ ਦੀ ਪ੍ਰੈਸ਼ਰ ਪਿਆ, ਯੂਟੀ ਦੇ ਡੀਜੀ ਸਾਹਿਬ ਚੇਂਜ ਹੋ ਗਏ, ਡੀਜੀ ਚੇਂਜ ਹੋਇਆ, ਦੂਜਾ ਡੀਜੀ ਆਇਆ, ਉਹਨਾਂ ਦੇ ਜਿਹੜੇ ਕੋਰਸਮੇਟ ਹੈਗੇ ਜਿਹੜੇ punjab police ਵਾਲੇ ਸੀਗੇ, ਜਿਹੜੀ ਆਪਣੇ ਐਸਐਸਪੀ ਪਟਿਆਲੇ ਤੋਂ ਹੀ ਗਏ ਸੀਗੇ, ਉਹ ਉੱਥੇ ਸੀਗੇ, ਮਨਜੀਤ ਸਿਰੌਨ ਦੇ ਜਿਹੜੇ ਹੈੱਡ ਹੈਗੇ ਨੇ। ਜਿਹੜੇ ਚੀਜ਼ ਦਾ ਸਾਨੂੰ ਪਹਿਲੇ ਵੀ ਡਰ ਸੀਗਾ, ਇੱਕ ਚੀਜ਼ ਦਾ ਹਮੇਸ਼ਾ ਡਰ ਸੀਗਾ ਕਿਤੇ ਮੈਨੇਜ ਨਾ ਹੋ ਜਾਏ। ਪਹਿਲੇ ਇਨਵੈਸਟੀਗੇਸ਼ਨ ਬਿਲਕੁਲ ਸਹੀ ਤਰੀਕੇ ਚੱਲ ਰਹੀ ਸੀ। 23 ਤਰੀਕ ਤੱਕ ਯੂਟੀ ਲੜ ਰਹੀ ਸੀ ਇਹਨਾਂ ਨੂੰ ਫੜਨ ਲਈ। 23 ਤਰੀਕ ਤੋਂ ਬਾਅਦ ਜੀ ਇਹਨਾਂ ਨੇ 307 ਦੀ ਧਾਰਾ ਗਿਰਾ ਦਿੱਤੀ। ਯੂਟੀ ਫਿਰ ਕੀ ਕਰਨ ਲੱਗ ਗਈ, 164 ਦੇ ਬਿਆਨ ਇਕੱਠੇ ਕਰਨ ਲੱਗ ਗਈ। ਜਿਹੜੇ ਇਹ ਪੁਲਿਸ ਵਾਲੇ ਬਾਹਰ ਘੁੰਮ ਰਹੇ ਸੀਗੇ, ਇਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ, ਵਿਟਨੈਸਸ ਦੁਕਾਨ ਵਾਲੇ ਇੱਥੇ ਉੱਥੇ ਕਹਿੰਦੇ ਜੀ I card ਨਾ ਥੱਲੇ ਕੀਚੜ 'ਚ ਮੋਬਾਈਲ ਥੱਲੇ ਗਿਰਿਆ ਹੋਇਆ ਮਿਲਿਆ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਵੀਡੀਓ 'ਚ ਦਿਖ ਰਿਹਾ ਹੈ ਗੱਡੀ ਤੋਂ ਮੋਬਾਈਲ ਤੇ I card ਖਿੱਚਿਆ ਹੈ, ਤੇ ਯੂਟੀ ਦੀ ਅੱਖਾਂ ਨਹੀਂ ਹਨ? ਅਸੀਂ ਉਹਨਾਂ ਨੂੰ ਐਵੀਡੈਂਸ ਦਿੱਤਾ ਹੈ ਕਿ I card ਉਹਨਾਂ ਨੇ ਗੱਡੀ ਤੋਂ ਲਿੱਤਾ ਹੈ ਔਰ ਸਰ ਦਾ ਮੋਬਾਈਲ, ਤੇ ਐਵੀਡੈਂਸ 164 ਦੇ ਬਿਆਨ ਕਰਕੇ ਡਕੈਤੀ ਦੀ ਧਾਰਾ ਕੱਟ ਕਰਨਾ ਚਾਹ ਰਹੇ ਸੀ, 307 ਕੱਟ ਕਰਨਾ ਚਾਹ ਰਹੇ ਸੀ ਕਿ ਜਿਹੜੇ ਨਾਨ ਬੇਲੇਬਲ ਆਫੈਂਸ ਹਨ ਉਹ FIR ਤੋਂ ਕੱਟ ਹੋ ਜਾਏ। ਉਹ ਜਦੋਂ ਕੱਟ ਹੋ ਜਾਏਗੀ ਤੇ ਬੇਲੇਬਲ ਵਾਰੰਟ ਹੋ ਜਾਣਗੇ, ਤੇ ਜਦੋਂ ਬੇਲੇਬਲ ਵਾਰੰਟ ਹੋ ਜਾਣਗੇ ਤੇ ਸਟੇਟਮੈਂਟ ਲਿਖ ਕੇ ਇਸ ਕਹਾਂਗੇ ਜੀ ਦੋ ਜਾਣਿਆਂ ਦੀ ਲੜਾਈ ਸੀ, ਹਲਕੀ ਜਿਹੀ ਲੜਾਈ ਹੋਈ ਸੀ, ਇਹ ਵੱਧ ਗਈ ਤੇ ਥੋੜੀ ਜਿਹੀ ਪਨਿਸ਼ਮੈਂਟ ਦੇ ਕੇ ਗੱਲ ਖਤਮ ਹੋ ਜਾਏ। ਯੂਟੀ ਚਾਹੁੰਦੀ ਸੀ ਇਸ ਨੂੰ ਮਾਈਲਡ ਕਰ ਦਿੱਤਾ ਜਾਏ, ਬੰਦ ਨਹੀਂ, ਬਟ ਉਹ ਉਹਨਾਂ ਦੀ ਕੋਸ਼ਿਸ਼ ਐ ਸੀ ਕਿ ਇਸ ਨੂੰ ਮਾਈਲਡ ਕਰ ਦਿੱਤਾ ਜਾਏ। ਤੇ ਜੱਜ ਸਾਹਿਬ ਨੇ ਪਰਸੋਂ ਵੀ ਇਹਨਾਂ ਨੂੰ ਬਹੁਤ ਝਾੜ ਲਗਾਈ ਸੀ, ਅੱਜ ਐਸਪੀ ਸ਼ਰੌਨ ਨੂੰ ਬੁਲਾਇਆ ਸੀ, ਅੱਜ ਉਹਨਾਂ ਨੂੰ ਬਹੁਤ ਝਾੜ ਮਾਰੀ ਕਿ ਤੁਸੀਂ ਮੈਨੀਪੂਲੇਟ ਹੋ ਗਏ ਹੋ, ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਫੇਰ ਕਿਤੋਂ ਨਜ਼ਰ ਨਹੀਂ ਆ ਰਹੀ। 23 ਤਰੀਕ ਤੱਕ ਤੁਸੀਂ ਕਹਿ ਰਹੇ ਹੋ ਅਸੀਂ ਅਰੈਸਟ ਕਰਨਾ ਹੈ, 23 ਤੋਂ 10 ਦੇ ਵਿੱਚ ਕੀ ਇਹੋ ਜਿਹਾ ਹੋ ਗਿਆ ਜੇ ਤੁਸੀਂ ਅਰੈਸਟ ਨਹੀਂ ਕੀਤਾ? 4 ਮਹੀਨੇ ਤੋਂ ਇਹ ਬੰਦੇ ਭੱਜੇ ਹੋਏ ਨੇ ਤੇ ਇਹ ਜਿਹੜਾ ਇਹਨਾਂ ਨੂੰ ਨਾਨ ਡਿਕਲੇਅਰ NWC ਕੁਝ ਹੁੰਦਾ ਜੋ ਡਿਕਲੇਅਰ ਔਰ ਤੁਸੀਂ ਅਪਲਾਈ ਕੀਤੇ? ਕਹਿੰਦੇ ਨਹੀਂ। ਕਹਿੰਦੇ ਜੀ ਤੁਸੀਂ ਇਨਵੈਸਟੀਗੇਸ਼ਨ ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਕਹਿ ਰਹੇ ਹੋ 307? ਕਹਿੰਦੇ ਤੁਸੀਂ ਜਿਹੜੇ 4 5 ਅਕਿਊਜ਼ ਹਨ, ਉਹਨਾਂ ਦੇ ਤੁਸੀਂ ਬਿਆਨ ਨਹੀਂ ਲਿੱਤੇ, ਮੇਰਾ ਬਿਆਨ ਨਹੀਂ ਲਿੱਤਾ। ਯੂਟੀ ਕਹਿੰਦਾ ਜੀ ਇਨਵੈਸਟੀਗੇਸ਼ਨ ਕੰਪਲੇਨ ਅਸੀਂ ਕੀਤੀ ਸੀਗੀ ਪਹਿਲੇ, ਢਿੱਲੋਂ ਸਾਹਿਬ ਨੇ ਫਰਸਟ ਕੰਪਲੇਨੈਂਟ ਸੀਗੇ ਜਿਸਨੇ ਪੀਸੀਆਰ ਨੂੰ ਦੱਸਿਆ, ਐਸਐਸਪੀ ਨੂੰ ਦੱਸਿਆ। ਕਹਿੰਦੇ ਤੁਹਾਡੀ ਸਟੇਟਮੈਂਟ ਦੀ ਸਾਨੂੰ ਲੋੜ ਨਹੀਂ ਹੈ। ਜਦੋਂ ਯੂਟੀ ਨੇ ਸਾਨੂੰ ਕਿਹਾ ਨਾ ਕਿ ਸਾਡੀ ਸਟੇਟਮੈਂਟ ਦੀ ਲੋੜ ਨਹੀਂ ਹੈ, ਉਸ ਲਈ ਸਾਡੇ ਦਿਮਾਗ 'ਚ ਆਈ ਕਿ ਕੋਈ ਨਾ ਕੋਈ ਕਹਾਣੀ ਹੈਗੀ ਹੈ। ਤਾਂ ਅਸੀਂ ਕੋਰਟ ਤੇ ਕਿ ਇਹ ਕੇਸ ਕਿੱਥੇ ਤੱਕ ਪਹੁੰਚਿਆ ਹੈ ਮੋਨੀਟਰ ਕਰਨ ਲਈ ਕਿ ਇਹ ਕਿੱਥੇ ਤੱਕ ਪਹੁੰਚ ਗਿਆ ਹੈ, ਇਹ ਅਸੀਂ ਇੱਕ ਰਿਟ ਪਾਈ ਸੀ ਕਿ ਇਨਵੈਸਟੀਗੇਸ਼ਨ ਕਿੱਥੇ ਲੈਵਲ ਤੱਕ ਜਾ ਰਹੀ ਹੈ, ਮਗਰ ਸਾਨੂੰ ਪਤਾ ਨਹੀਂ ਸੀਗੀ ਕਿ ਇਹ ਇਨਵੈਸਟੀਗੇਸ਼ਨ ਤੇ ਕਿਸੇ ਹੋਰ ਰੁਖ ਹੀ ਲੈ ਰਹੀ ਹੈ। ਇਹ ਤੇ ਸਾਨੂੰ ਅੱਧ ਪਤਾ ਲੱਗਿਆ ਜਦ ਇਹਨਾਂ ਨੇ ਅੱਜ ਕੋਰਟ ਤੇ ਦੱਸਿਆ ਕਿ 307 ਦੀ ਧਾਰਾ ਤੇ ਅਸੀਂ 10 ਤਰੀਕ ਨੂੰ ਕਿਹਾ ਸੀ ਇਹ ਹਟਾ ਦਿੱਤੀ ਜਾਏ ਤੇ ਸਾਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨਾ, ਜਿਹੜਾ 23 ਤਰੀਕ ਤੱਕ ਅਰੈਸਟ ਕਰਨ ਲਈ ਲੱਭ ਰਹੇ ਸੀਗੇ, ਤੇ 23 ਤੋਂ ਬਾਅਦ 10 ਤਰੀਕ ਦੇ ਅੰਦਰ ਹੁਣ ਅਰੈਸਟ ਕਰਨ ਦੀ ਲੋੜ ਨਹੀਂ ਹੈ। ਹੋਰ ਇਹ ਬੰਦੇ ਲਾ ਤੇ ਜੱਜ ਸਾਹਿਬ ਨੇ ਕਿਹਾ ਤੁਸੀਂ ਬੰਦਿਆਂ ਨੂੰ ਫੜਿਆ ਨਹੀਂ, 307 ਤੁਸੀਂ ਕੌਣ ਹੁੰਦੇ ਹੋ ਧਾਰਾ ਹਟਾਉਣ ਵਾਲੇ? ਤੁਸੀਂ ਆਪਣੀ ਚਾਰਜ ਸ਼ੀਟ ਬਣਾਓ ਜਿਹੜੀ ਧਾਰਾ ਹੈ। ਬੋਲੇ ਪਹਿਲੇ ਸੀਨੀਅਰ ਅਫਸਰ ਇਹਨਾਂ ਦੀ FIR ਨਹੀਂ ਕਰ ਰਹੇ ਸੀ, ਫਿਰ FIR ਹੁਣ ਨਹੀਂ ਦੇ ਰਹੇ ਸੀ, ਫਿਰ ਗਵਰਨਰ ਸਾਹਿਬ ਨੇ FIR ਕਰਾਈ ਤੇ ਧਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਹਿਲੇ ਪੰਜਾਬ ਸਿੱਟ ਧਾਰਾ FIR crush ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ 65 ਪਾ ਦਿੱਤੀ। ਹੁਣ ਤੁਸੀਂ ਜਿਹੜੇ ਹੋ FIR ਨੂੰ ਮਾਈਲਡ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਕੋਰਟ ਤੇ ਇਹਨਾਂ ਕੋਲ ਕੁਝ ਬਚੇ ਹੀ ਨਾ, ਕਿ ਤੁਸੀਂ ਐਵੀਡੈਂਸ ਇਕੱਠੇ ਕਰਕੇ ਆਪਣੀ ਚਾਰਜ ਸ਼ੀਟ ਕਰ ਦਿਓ ਤੇ ਉਹ ਬੰਦਿਆਂ ਨੂੰ 2 6 ਮਹੀਨੇ ਦੀ ਸਜ਼ਾ, ਸਸਪੈਂਸ਼ਨ ਮਿਲੇ ਤੇ ਨਿਕਲ ਜਾਣ।
ਚੰਡੀਗੜ੍ਹ ਪੁਲਿਸ ਦੀ ਭੂਮਿਕਾ ਕਿੱਦਾਂ ਦੇਖਦੇ ਹੋ? ਲਗਾਤਾਰ ਉਸ ਦੇ ਉੱਪਰ ਵੀ ਸਵਾਲ ਆ ਰਹੇ, ਜਦ ਦੀ ਸੀਬੀਆਈ ਕੋਲ ਜਾਂਚ ਗਈ।
ਤੇ ਅੱਜ ਸੀਬੀਆਈ ਨੂੰ ਜਿਹੜੀ ਮਾਰਕ ਕਰੀ ਹੈ ਜੀ, ਉਸ ਦੇ ਉੱਤੇ ਕਿਵੇਂ ਦਾ ਤੁਹਾਨੂੰ?
ਜੀ ਇਹ ਦੇਖੋ, ਸੀਬੀਆਈ ਨੂੰ ਮਾਰਕ ਕੀਤੀ, ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰਬ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰਬ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when 4 months ਜਿਹੜੇ ਅਕਿਊਜ਼ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ ਤੇ ਮਤਲਬ ਤੁਸੀਂ FIR ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ, this case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ 4 ਮਹੀਨੇ ਤੋਂ ਜਸਟਿਸ ਲਈ ਲੜ ਰਿਹਾ ਔਰ ਜਸਟਿਸ ਹੀ ਨਹੀਂ ਮਿਲ ਰਿਹਾ। ਉਸੇ ਤਰੀਕੇ ਨਾਲ ਤੁਸੀਂ ਦੇਖੋ, I don't ਸੇ ਹਰ ਬੰਦਾ ਗਲਤ ਹੈ। ਹੁਣ ਐਸਐਸਪੀ ਨਾਨਕ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ, ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਿਹਾ ਸੀਗਾ 45 ਡੇਜ਼ ਤੇ ਕੰਪਲੀਟ ਕਰਾਂਗੇ, ਕਿ ਐਸਾ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਜ਼ ਤੇ ਕੰਪਲੀਟ ਕਰਾਂਗੇ। ਉਹ 140 ਦਿਨ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਇੱਕ ਪੇਪਰ ਸੀਗਾ, ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ, ਉਸ ਵਿੱਚ ਉਹਨਾਂ ਨੇ ਐਸਪੀ ਸਵਰਨਜੀਤ ਨੂੰ ਕਿਹਾ ਇਸ ਨੂੰ ਪੈਂਡਿੰਗ ਕਰ ਦਿਓ, ਸਿੱਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇਣਗੇ।
ਸਾਹਿਬ ਨੂੰ ਫੋਨ ਕਰਕੇ ਕਿਹਾ ਕਿ departmental inquiry is code of conduct, discipline of your force, it is nothing to do with the criminal activities, ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ? ਫਿਰ ਐਸਐਸਪੀ ਵਰੁਣ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ, which I am thankful to him, and he has summoned ਵੀ ਭੇਜ।
ma'am, ਉਹਦਾ ਸਟੇਟਸ ਕੀ ਹੈ ਜੀ, ਜਿਹੜਾ ਕੋਈ ਪਤਾ ਲੱਗਿਆ ਹੈਗਾ ਜਿਹੜੀ ਵਰੁਣ ਦਾ?
ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੂੰ ਚਾਰ ਨੋਟਿਸਸ ਜਾ ਚੁੱਕੇ ਨੇ ਸਾਰੇ ਨੂੰ, ਅੱਜ ਚੌਥਾ ਹੈ, ਚਾਰੋਂ ਐਸਐਚਓਜ਼ ਨੂੰ ਗਿਆ। ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ, ਵਨ ਸਾਈਡਡ ਇਨਕੁਆਇਰੀ ਕਰਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟਲ ਇਨਕੁਆਇਰੀ ਦਾ।
ਤੇ ਮੈਮ, ਹੁਣ ਸੀਬੀਆਈ ਨੂੰ ਚਲੀ ਗਈ ਹੈਗੀ, ਹੁਣ ਤੁਸੀਂ ਕਿਵੇਂ ਦੇਖਦੇ ਹੋਗੇ? ਕੀ ਲੱਗਦਾ ਕਿ ਸੀਬੀਆਈ, ਜਿਵੇਂ ਕਿ ਇੱਧਰ ਯੂਟੀ ਵਾਲੇ ਮਾਈਲਡ ਕਰ ਰਹੇ ਸੀਗੇ ਇਨਕੁਆਇਰੀ ਨੂੰ, ਤਾਂ ਕੀ ਸੀਬੀਆਈ ਤੇ ਭਰੋਸਾ ਹੈਗਾ ਤੁਹਾਨੂੰ?
ਜੀ, ਸੀਬੀਆਈ ਇੱਦਾਂ ਨਾ, ਸੀਬੀਆਈ ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਹੈ, ਜਿਸ ਨੂੰ ਯੂਟੀ ਨੂੰ ਦੇਖੋ, ਯੂਟੀ ਔਰ punjab police ਇਕੱਠੇ, ਪੰਜਾਬ ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ, ਡੀਜੀਪੀ ਆਪਣਾ punjab police ਹੈੱਡਕੁਆਰਟਰਸ ਤੇ ਉਹ ਦੋਨੋਂ ਇਕੱਠੇ, they have to work together. So ਕਿਤੇ ਨਾ ਕਿਤੇ punjab police ਦਾ ਤੁਸੀਂ ਇੱਕ ਥੋੜੇ ਦਿਨ ਪਹਿਲੇ ਦੇਖਿਆ ਨਾ, ਕੱਲ ਪਰਸੋਂ ਨਿਖਿਲ ਸਰਾਫ ਨੇ ਡੀਜੀਪੀ ਦੀ ਇੱਕ ਚੈਟ ਵੀ ਜਿਹੜੀ ਬਾਹਰ ਆਈ ਹੈ, ਜਿਸ ਵਿੱਚ ਕਿ ਉਹਨਾਂ ਨੇ ਕਿਹਾ ਹੈ ਸਰਫੋਸ ਆਪਣੇ ਬਰਨਾਲਾ ਦੇ ਐਸਐਸਪੀ ਨੂੰ ਕਿ ਤੁਹਾਡੀ ਜਿਹੜੀ ਪ੍ਰੋਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਕਿ ਤੁਹਾਡੇ ਏਰੀਆ ਤੇ ਐਨਕਾਊਂਟਰ ਜਿਹੜੇ ਨੇ ਘੱਟ ਹੋ ਰਹੇ ਨੇ, ਤੇ ਉਹ ਚੈਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ। ਸੀ ਤੁਸੀਂ ਦੇਖੋ, ਇਸ ਵਿੱਚ ਟੌਪ ਲੈਵਲ ਦੇ ਬੰਦੇ, ਅਧਿਕਾਰੀ, ਜਿਹੜੇ ਡੀਜੀਪੀ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਲਿੱਤੀ ਸੀ, he did not answer the media and he got up and he went. If he is DGP Punjab, he is answerable to public and you. ਉਹ ਡੀਜੀਪੀ ਇੱਕ ਸਾਡੇ ਪੰਜਾਬ ਡੀਜੀਪੀ ਕਿਉਂ ਹੈ? ਉਹ ਪੰਜਾਬ ਦੇ ਪਬਲਿਕ ਲਈ ਹੈ, he is not for his officers ਕਿ ਆਪਣੇ ਬੰਦਿਆਂ ਨੂੰ ਬਚਾਉਣ ਤੇ ਐਨਕਾਊਂਟਰ ਕਰਕੇ ਬੰਦੇ ਮਾਰਨ, ਉਹ ਇਸ ਲਈ ਹੈ।
ਸੀਬੀਆਈ ਤੋਂ ਕੀ ਉਮੀਦ, ਸੀਬੀਆਈ ਤੋਂ ਕੀ ਉਮੀਦ ਰੱਖਦੇ ਹੋ?
ਮੈਡਮ, ਲੱਗਦਾ ਕਿ ਸੀਬੀਆਈ ਕੋਲ ਜੇ ਕੇਸ ਗਿਆ ਤਾਂ ਉਹਦੇ ਵਿੱਚੋਂ ਕੁਝ ਆਸ ਦੀ ਕਿਰਨ?
ਸੀਬੀਆਈ ਤੋਂ ਕੀ ਉਮੀਦ?
ਜੀ ਬਿਲਕੁਲ ਆਣੀ ਚਾਹੀਦੀ। ਦੇਖੋ, ਅਗਰ ਇਹ ਸੱਚਾਈ ਨਹੀਂ ਹੁੰਦੀ, ਅਗਰ ਤੁਹਾਨੂੰ ਯਾਦ ਹੋਣਾ, ਮੈਂ 4 ਮਹੀਨੇ ਪਹਿਲੇ ਵੀ ਇਹ ਕਿਹਾ ਸੀ, ਜੋ ਅਗਰ ਮੇਰਾ ਬੇਟਾ ਔਰ ਮੇਰਾ ਹਸਬੰਡ ਗਲਤ ਹੈ, ਉਹਨਾਂ ਨੂੰ ਵੀ ਉਨੀ ਸਜ਼ਾ ਹੋਏ। ਮਗਰ ਤੁਸੀਂ ਇਹ ਦੇਖੋ, 4 ਮਹੀਨੇ ਤੋਂ ਅਗਰ ਮੈਂ ਦਿਨ ਰਾਤ ਰਸਤਿਆਂ 'ਤੇ ਘੁੰਮ ਰਹੀ ਹਾਂ ਤੇ ਜਸਟਿਸ ਲਈ ਘੁੰਮ ਰਹੀ ਹਾਂ ਨਾ, ਅਗਰ ਅਸੀਂ ਗਲਤ ਹੁੰਦੇ ਤੇ ਅਸੀਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜਦੇ? ਸਾਨੂੰ ਤੇ ਕੀ ਹੈ, ਅਸੀਂ ਕੇਸ ਬੰਦ ਕਰ ਦਿੰਦੇ। ਸਾਨੂੰ ਤੇ ਮਤਲਬ ਪੈਸੇ ਆਫਰ ਕਰ ਰਹੇ ਨੇ, ਸਾਨੂੰ ਮਤਲਬ ਪੈਰ ਗਿਰਗਿਰਨ ਨੂੰ ਤਿਆਰ ਨੇ। ਬੋਪਾਰਾਏ ਦੀ ਫੈਮਿਲੀ, ਕਦੇ ਹਰਜਿੰਦਰ ਦੀ ਫੈਮਿਲੀ, ਕਦੇ ਸ਼ਮਿੰਦਰ ਦੀ ਫੈਮਿਲੀ, ਸਾਨੂੰ ਰੋਜ਼ ਅਪਰੋਚ ਕਰ ਰਹੇ ਨੇ, ਅਜੇ ਵੀ ਅਪਰੋਚ ਕਰ ਰਹੇ ਨੇ, 2 ਦਿਨ ਪਹਿਲੇ ਤੱਕ ਅਪਰੋਚ ਕਰ ਰਹੇ ਨੇ। ਐਂਡ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਨੇ? ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ? ਕਿਉਂ ਭੱਜੇ ਹੋਏ ਨੇ? ਅਗਰ ਉਹ ਸਹੀ ਹੈ ਤੇ ਕਿਉਂ ਭੱਜੇ ਹੋਏ ਸੀਗੇ? 4 ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ, punjab police ਨੇ ਕੀ ਐਕਸ਼ਨ ਲਿੱਤਾ ਹੈ? ਤੁਸੀਂ ਮੈਨੂੰ ਇਹ ਦੱਸੋ, ਇੱਕ ਸਰਕਾਰੀ ਨੌਕਰ 4 ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦਿੱਤੇ ਤੇ ਕੱਢ ਦਿੱਤਾ ਜਾਂਦਾ ਹੈ, ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ?
punjab police ਪੂਰੇ ਮਾਮਲੇ ਨੂੰ ਦਬਾ ਰਹੀ ਸੀ, ਪੂਰਾ ਖਤਮ
ਜੀ ਬਿਲਕੁਲ, ਖਤਮ ਕਰਨ ਦੀ ਕੋਸ਼ਿਸ਼ ਸੀ। ਅੱਜ ਦੇਖੋ, ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ ਸੀਬੀਆਈ, ਅਯੂ ਹਰਪਾਲ ਸਿੰਘ ਚੀਮਾ ਸੀ ਜਿਸਨੇ ਕਿਹਾ ਸੀਬੀਆਈ ਨਹੀਂ ਦੇ ਸਕਦੇ, ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ ਡੀਐਸਪੀ ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ। ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ ਸੀਬੀਆਈ ਨੂੰ ਇਨਕੁਆਇਰੀ ਚਲੀ ਗਈ। 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ। ਜਿਸ ਦਿਨ ਅਸੀਂ ਭਗਵੰਤ ਮਾਨ ਦੇ ਆਫਿਸ ਗਏ ਸੀ, ਅਸੀਂ ਤੇ ਸੀਬੀਆਈ ਇਨਕੁਆਇਰੀ ਮੰਗੀ ਸੀ ਨਾ। 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ। ਕਹਿੰਦਾ ਪੰਜਾਬ ਦੀ ਧੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਂਗਾ, ਮੈਂ ਵੂਮਨ ਐਮਪਾਵਰ ਕਰਾਂਗਾ। ਤੂੰ ਇੱਕ ਵਰਕ ਕਰਦੀ ਹੋਈ, ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ। 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ, ਉਸ ਨੂੰ ਰਾਸਤਿਆਂ 'ਚ ਲੈ ਕੇ ਆ ਗਿਆ ਤੂੰ, ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਂਗਾ, ਤੂੰ ਮਾਵਾਂ ਨੂੰ ਕੋਰਟਾਂ 'ਚ ਭੇਜ ਕੇ ਸਾਨੂੰ ਜਸਟਿਸ ਮਿਲੇਗਾ। ਤੂੰ ਮਰ ਗਿਆ ਹੈ? ਕੀ ਕਰ ਰਿਹਾ ਹੈ ਤੂੰ ਸਰ? ਮਤਲਬ what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ? ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ, ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ, ਕਿ ਸਾਨੂੰ ਕੋਰਟਾਂ ਦੇ ਚੱਕਰ ਨਹੀਂ ਕੱਟਣੇ ਪੈਣ, ਰਸਤਿਆਂ 'ਚ ਮਾਵਾਂ ਨੂੰ ਭੱਜਣਾ ਨਾ ਪਏ, ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ। ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ, ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਔਰ ਅਸੀਂ ਉਹਨਾਂ ਕੋਲੋਂ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ।
ਮੈਡਮ, ਸੀਬੀਆਈ ਤੋਂ, ਮੈਂ ਸੀਬੀਆਈ ਨੇ ਜਾਂਚ ਕਰ ਰਹੇ ਹਾਂ ਕਿ ਸੀਬੀਆਈ ਤੋਂ ਤੁਸੀਂ ਜਾਂਚ ਤੋਂ ਸੈਟੀਸਫਾਈ?